ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਹੋ ਸਾਰੇ? ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਾਂਦੇ ਸੀ ਬਠਿੰਡੇ, ਆਪਾਂ ਲੈਣੇ ਸੀ ਕੱਪੜੇ ਆਪਦੇ ਵੀ ਤੇ ਬੱਚੇ ਦੇ ਵੀ। ਚਲੋ ਫਿਰ ਮਿਲਦੇ ਹਾਂ ਆਪਾਂ ਉੱਥੇ। ਹਾਂਜੀ, ਆਪਾਂ ਪਹੁੰਚ ਗਏ ਬਠਿੰਡੇ, ਝੀਲਾਂ ਦੇ ਸ਼ਹਿਰ ਬਠਿੰਡੇ। ਆ ਗਏ ਬਠਿੰਡੇ ਦੇ ਥਰਮਲ। ਇਹ ਵੀ ਵਿਚਾਰੇ ਹੁਣ ਤਾਂ ਖੜੇ ਆ। ਆਪਾਂ ਪਹੁੰਚ ਗਏ ਸੀਗੇ ਬਾਜ਼ਾਰ, ਬੱਤੀ ਹੋ ਗਈ। ਟ੍ਰੈਫਿਕ ਵੀ ਬਹੁਤ ਜ਼ਿਆਦਾ ਬਠਿੰਡੇ 'ਚ ਤਾਂ, ਚੀਂ ਚੀਂ ਪਾਂ ਪਾਂ ਹੋਈ ਜਾਂਦੀ ਹੈ। ਪਿੰਡਾਂ ਦੇ ਵਿੱਚ ਇਸ ਗੱਲੋਂ ਬੜਾ ਸਕੂਨ ਹੈ। ਅਸੀਂ ਚੱਲੇ ਸੀ ਵੀ ਮੌਸਮ ਠੀਕ ਆ ਅੱਜ ਤੇ ਗਰਮੀ ਬਹੁਤ ਹੋ ਗਈ। ਚਲੋ ਦੇਖਦੇ ਆਂ।
ਕਲਰ ਨਹੀਂ ਬਲੂ ਲੈਣਾ ਨਾ।
ਆ ਜਾ। ਸਾਹਿਬ ਪੂਰੀ ਦੋਸਤੀ ਪਾਈ ਫਿਰ। ਸਾਹਿਬ ਦੀ ਸਿਫਤ ਹੈ, ਸਭ ਦਾ ਹੀ ਬਣ ਜਾਂਦਾ। ਕਰਦੇ ਆ। ਚਲੋ।
ਕੀ ਹੋਇਆ?
ਆਇਆ ਪਸੰਦ? ਆ ਵੀ ਸੋਹਣਾ ਸੂਟ। ਸ਼ਰਾਰਤਾਂ ਹਰ ਥਾਂ ਤੇ ਸ਼ੁਰੂ ਹੁੰਦੀਆਂ।
ਠੰਡ ਚ ਗਏ, ਠੰਡ ਨਾ ਲੱਗੇ, ਲਪੇਟ ਲਪੇਟ ਕੇ।
ਲਓ ਜੀ, ਆਪਾਂ ਤੋਸ਼ਾ ਲੈਣਾ ਸੀ, ਤੋਸ਼ਾ ਫਾਜ਼ਿਲਕਾ ਦਾ ਮਸ਼ਹੂਰ।
400 ਰੁਪਏ ਸਿੰਪਲ ਦਾ।
ਅੱਛਾ, ਤੋਸ਼ਾ ਦੇ ਹੋਰ ਕੀ ਰੱਖਦੇ ਹੋ?
ਹੋਰ ਬਰਫੀ ਹੈ।
ਹਾਂ।
ਖੋਏ ਦੀ, ਹਾਂਜੀ।
ਪਿਓਰ?
ਪਿਓਰ ਖੋਇਆ ਦੀ ਜੀ। ਇਹ ਵੀ ਉਹਨਾਂ ਦੀ ਹੈ।
ਇਹਦੇ ਕੀ ਰੇਟ ਹੈ? ਅੱਛਾ, ਅੱਛਾ, ਫਾਜ਼ਿਲਕਾ ਦੀ ਇਹ ਵੀ?
ਇਹ 450 ਜੀ। ਫਾਜ਼ਿਲਕਾ ਦੀ ਹੈ ਜੀ।
ਤੇ ਆ ਕੀ ਹੈ?
ਇਹ ਨਮਕੀਨ ਵਗੈਰਾ ਹੈਗੇ ਨੇ, ਆਹ ਬਾਖੜ ਵੜੀ ਹੈ ਜੀ, ਬਹੁਤ ਟੇਸਟੀ ਹੁੰਦੀ ਹੈ।
ਓਕੇ, ਚਲੋ ਫਿਰ ਇਹ ਦੇ ਦਿਓ, ਤੋਸ਼ਾ ਦੇ ਦਿਓ ਇੱਕ, ਇੱਕ ਬਰਫੀ ਦੇ ਦਿਓ।
1 ਕਿਲੋ ਤੋਸ਼ਾ ਦੇ ਦਿਓ।
ਹਾਂਜੀ।
ਦੇਸੀ ਘਿਓ ਦਾ ਦੇ ਦੇ।
ਦੇਸੀ ਦਾ ਹੀ ਦਿਓ, ਵਧੀਆ ਹੀ ਦੇ ਦਿਓ। ਦੇਸੀ ਦਾ ਇਹ?
ਦੇਸੀ ਦਾ।
ਕੋਈ ਨਹੀਂ। ਸਾਹਿਬ ਦੇ ਕੱਪੜੇ ਲੈਣ। ਸਾਹਿਬ ਜਿੱਥੇ ਵੀ ਜਾਂਦਾ ਖੜਦਾ ਨਹੀਂਗਾ, ਬਸ ਉੱਥੇ ਹੀ ਮਿੱਤਰਤਾ ਸ਼ੁਰੂ ਹੋ ਜਾਂਦੀ ਹੈ। ਦੇਖਦੇ ਹਾਂ ਹੁਣ ਆਪਾਂ ਸਾਹਿਬ ਦੇ ਕੱਪੜੇ। ਪਹਿਲਾਂ ਕਿਹੜੇ ਲਏ?
ਆਹ ਨਾਈਟ ਸੂਟ ਸੋਹਣਾ ਹੈ ਵੀ। ਆਹ ਤਾਂ ਠੀਕ ਹੈ ਯਾਰ। ਹੂੰ।
ਆ ਮੈਨੂੰ ਝੋਲੀ ਜੀ।
ਆ ਵੀ ਆ ਕਲਰ ਵੀ ਠੀਕ ਹੈ ਹਨਾ। ਕਿੱਥੋਂ ਆਇਆ? ਕਿੱਧਰ ਚੱਲੇ ਆ? ਪਾਣੀ ਪੀ ਲਿਆ? ਬਾਏ ਸਾਹਿਬ, ਬਾਏ। ਪਾ ਲਓ, ਖੋਲ ਕੇ ਪਾ ਲਓ ਸੈਂਡਲ। ਹੈ ਸਾਹਿਬ, ਇਹ ਨਵੇਂ ਸੈਂਡਲ ਪਾਉਣੇ ਆ ਸਾਹਿਬ ਕਹਿੰਦਾ। ਹਰ ਇੱਕ ਚੀਜ਼ ਲੈਣੀ ਹੈ ਮੈਂ। ਟਰੈਕਟਰ ਦਿਸ ਗਿਆ, ਟਰੈਕਟਰ ਲੈਣਾ ਹੈ। ਬੂਟ ਦਿਸ ਗਏ, ਬੂਟ ਲੈਣੇ ਆ। ਲੈ ਲੈ ਜਿਹੜਾ ਕੋ ਲੈਣਾ। ਲਓ ਜੀ, ਹੁਣ ਲੱਗੀ ਸੀ ਆਪਾਂ ਨੂੰ ਦੁਪਹਿਰੇ ਭੁੱਖ ਤੇ ਸੋਚਿਆ ਵੀ ਹੁਣ ਕੁਝ ਖਾ ਲਈਏ ਪਹਿਲਾਂ, ਬਾਕੀ ਸਮਾਨ ਫੇਰ ਲਵਾਂਗੇ। ਚਲੋ ਜੀ, ਸਾਹਿਬ ਨੇ ਪਾ ਲਏ ਨਵੇਂ ਸੈਂਡਲ, ਕਹਿੰਦਾ ਹੁਣੇ ਪਾਉਣੇ ਆ ਮੈਂ ਤਾਂ ਸੈਂਡਲ। ਹੋਰ ਲਓ ਜੀ, ਜਿੱਥੇ ਜਾਂਦਾ ਦੋਸਤੀ ਦੋਸਤੀ। ਵੇਖੋ, ਮੈਂ ਤੁਹਾਨੂੰ ਆਖਿਆ ਸੀ ਨਾ, ਸਾਹਿਬ ਜਿੱਥੇ ਚਲਾ ਜਾਂਦਾ ਦੋਸਤੀ ਪਾ ਲੈਂਦਾ। ਆਰਡਰ ਆਪਾਂ ਕਰਤਾ ਦੋਸਤੋ, ਸਰਵਿਸ ਵੀ ਫਾਸਟ ਹੈ, 5 ਕੁ ਮਿੰਟਾਂ ਦੇ ਵਿੱਚ ਹੀ ਬਸ ਲਿਆ ਰਹੇ ਆ ਰੋਟੀ। ਬਹੁਤ ਫਾਸਟ ਸਰਵਿਸ ਹੈ, ਖਾਣਾ ਵੀ ਬਹੁਤ ਵਧੀਆ। ਬਾਕੀ ਇੱਥੇ ਫਾਸਟ food ਦਾ ਵੀ ਸਾਰਾ ਹੈਗਾ, ਮਠਿਆਈ ਵੀ ਸਾਰੀ ਹੈਗੀ ਹੈ ਇਹਨਾਂ ਦੇ। ਬ੍ਰੇਕਫਾਸਟ, ਲੰਚ, ਡਿਨਰ ਦਾ ਵੀ ਪ੍ਰਬੰਧ ਆ ਪੂਰਾ। ਬਾਕੀ ਖਾਣਾ ਦੇਖਦੇ ਹਾਂ ਹੁਣ ਆਪਾਂ ਕਿੱਦਾਂ ਦਾ ਦਿੰਦੇ ਆ। ਖਾਣਾ ਆਪਣਾ ਆ ਗਿਆ ਏ, ਬੜਾ ਹੀ ਜ਼ਿਆਦਾ ਦੇਖਣ ਤੋਂ ਲੱਗਦਾ ਹੈ ਬਹੁਤ ਸਵਾਦ ਹੋਊਗਾ ਤੇ ਸਾਫ ਸੁਥਰਾ ਵੀ ਬਹੁਤ ਹੈ। ਚਲੋ ਦੇਖਦੇ ਹਾਂ, ਫਿਰ ਦੱਸਦੇ ਹਾਂ ਤੁਹਾਨੂੰ। ਆਪਾਂ ਆ ਗਏ ਸਾਹਿਬ ਦੀਆਂ ਟੀ-ਸ਼ਰਟਾਂ ਲੈਣ ਜ਼ੂਡੀਓ 'ਚ, ਆ ਜਾਓ। ਲਓ ਜੀ, ਸਾਹਿਬ ਦੇ ਆਪਾਂ ਲੈ ਰਹੇ ਹਾਂ ਕੱਪੜੇ, ਟੀ-ਸ਼ਰਟਾਂ, ਨਿੱਕਰਾਂ, ਲੋਅਰਾਂ। ਕੱਪੜੇ ਸੋਹਣੇ ਵੀ ਬਹੁਤ ਹੈ, ਬੱਚਿਆਂ ਵਾਲੇ ਵੀ ਹੈ, ਵੱਡਿਆਂ ਵਾਲੇ ਵੀ ਹੈ। ਉਧਰ ਵੱਡਿਆਂ ਵਾਲੇ ਆ ਗਏ, ਆਹ ਸਾਈਡ ਬੱਚਿਆਂ ਵਾਲੇ ਆ ਗਏ, ਇੱਧਰ ਆ ਬੱਚਿਆਂ ਦੇ ਆ ਗਏ। ਆਪਣਾ ਬਿੱਲ ਹੋ ਗਿਆ, ਹੁਣ ਚੱਲਦੇ ਹਾਂ ਆਪਾਂ ਵਾਪਸ।
ਹਾਂਜੀ ਦੋਸਤੋ, ਆਪਾਂ ਵਾਪਸ ਆ ਗਏ ਸੀ ਘਰ ਬਠਿੰਡੇ ਤੋਂ ਤੇ ਆਪਾਂ ਹੁਣ ਆ ਕੇ ਚਾਹ ਪਾਣੀ ਪੀ ਲਿਆ ਸੀਗਾ ਤੇ ਹੁਣ ਤੁਹਾਨੂੰ ਜਿਹੜੀ shopping ਕਰੀ ਹੈ ਨਾ, ਆਪਾਂ ਸਾਹਿਬ ਦੇ ਕੱਪੜੇ ਲਿਆਂਦੇ ਆ, ਉਹ ਵੀ ਦਿਖਾਉਣੇ ਆ। ਹਾਂਜੀ, ਆ ਆਪਾਂ ਸਾਹਿਬ ਵਾਸਤੇ ਕੱਪੜੇ ਲਿਆਂਦੇ ਆ।
ਇਹ ਆਪਾਂ ਫਸਟ ਕਰਾਈ ਤੋਂ ਲਿਆਂਦੇ ਆ। ਇਹ ਸ਼ਾਰਟਸ ਆ ਇਹਦੇ ਆ, ਤਿੰਨ ਹੈਗੇ ਛੋਟੇ, ਤਿੰਨ ਵੱਡੀਆਂ। ਇਹ ਬੇਬੀ ਹੱਗ ਦੀਆਂ, ਇਹ ਬਹੁਤ ਵਧੀਆ ਰਹਿੰਦੇ ਆ। ਬੇਬੀ ਹੱਗ ਦੇ ਹੀ ਅਸੀਂ ਕੱਪੜੇ ਲੈਣੇ ਹੁੰਦੇ ਆ ਸਾਹਿਬ ਦੇ ਜਦੋਂ ਇੱਥੋਂ ਲੈਂਦੇ ਆ। ਤਿੰਨ ਟੀ-ਸ਼ਰਟਸ ਆ ਇਹਦੀਆਂ ਤੇ ਦੋ ਅਸੀਂ ਲਿਆਂਦੇ ਸੈਂਡਲਾਂ ਦੇ ਪੇਅਰਸ। ਇਹ ਸੋਹਣੇ ਲੱਗੇ ਸਾਨੂੰ, ਤਾਂ ਕਰਕੇ ਅਸੀਂ ਦੋ ਲੈ ਲਏ, ਦੋਨੇ ਹੀ ਪਸੰਦ ਸੀ। ਤੇ ਇਹ ਜੂਡੀਓ ਚ ਲਈਆਂ ਸੀ ਟੀ-ਸ਼ਰਟਾਂ। ਬਸ ਇਹ ਤਾਂ ਜਿੰਨਾ ਕੁ ਰੇਟ ਹੁੰਦਾ ਉਹੋ ਜਿਹਾ ਹੀ ਕੱਪੜਾ ਹੁੰਦਾ। ਕੱਪੜਾ ਬਹੁਤ ਸੋਹਣਾ ਵੈਸੇ, ਸੌਫਟ ਜਿਹਾ ਹੈ। ਚਾਰ ਲਿਆਂਦੀਆਂ ਅਸੀਂ ਤੇ ਚਾਰ ਹੀ ਲਿਆਂਦੀਆਂ ਲੋਅਰਾਂ। ਅਸੀਂ ਇਹਦੇ ਜ਼ਿਆਦਾ ਲੋਅਰਾਂ ਹੀ ਪਾਉਣੇ ਆ, ਸ਼ਰਟਸ ਘੱਟ ਹੀ ਪਾਈਦੀਆਂ, ਕਿਉਂਕਿ ਰਾਤ ਨੂੰ ਏਸੀ ਦੇ ਵਿੱਚ ਕੱਪੜੇ ਪਾਉਣ ਉੱਤੇ ਨਹੀਂ ਲੈਂਦਾ ਕੱਪੜਾ ਤੇ ਠੰਡ ਜ਼ਿਆਦਾ ਹੁੰਦੀ ਹੈ।
ਲਓ ਜੀ, ਆ ਕੇ ਫਿਰ ਲੱਗ ਗਿਆ ਖੇਡਣ। ਚਲੋ ਠੀਕ ਹੈ ਦੋਸਤੋ, ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਪਲੀਜ਼ ਕਮੈਂਟ ਸ਼ੇਅਰ ਕਰਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫਾਲੋ ਕਰਿਓ। Thank you. ਹਾਂਜੀ, ਬਾਏ ਬਾਏ ਕਰਦੇ ਸਾਰਿਆਂ ਨੂੰ, ਬਾਏ ਬਾਏ ਕਰ ਦਿਓ। Bye, thank you.